ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬੇਬੀ ਗਰਲ ਲਈ ਬਲੈਰੋ ਜੈਕਟ ਬਣਾ ਰਹੇ ਹਾਂ। ਇਹ ਆਪਾਂ ਬੈਕ ਸਾਈਡ ਲਾਈ ਆ। ਇਹਦਾ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਬਣਾ ਕੇ ਕਿਵੇਂ ਬਣੂਗਾ। ਇਹ ਆਪਾਂ ਨੇ 25 ਜੋਟਿਆਂ ਤੇ ਲਾਈ ਆ ਤੇ ਇਹਦੇ ਵਿੱਚ ਆਪਾਂ ਇਹ ਡਿਜ਼ਾਈਨ ਪਾਇਆ। ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ, ਇੱਥੋਂ 25 ਜੋਟਿਆਂ ਤੋਂ ਲੈ ਕੇ ਇਹ ਡਿਜ਼ਾਈਨ ਪਾਉਣਾ ਹੈਗਾ। ਇਹ ਤੁਹਾਨੂੰ ਡਿਜ਼ਾਈਨ ਦੱਸਦੇ ਹਾਂ। ਇਹ ਤੋਂ ਬਾਅਦ ਆਪਾਂ ਮੋਢਿਆਂ ਦੀ ਕਾਟ ਪਾਵਾਂਗੇ। ਸਾਰਾ ਤੁਹਾਨੂੰ ਸਟੈਪ ਬਾਏ ਸਟੈਪ ਦੱਸਾਂਗੇ, ਵੀਡੀਓ ਦੇ ਐਂਡ ਤੱਕ ਜ਼ਰੂਰ ਵੇਖਿਓ। ਇਹ ਆਪਾਂ ਜਿੱਥੋਂ ਸ਼ੁਰੂ ਕਰਨਾ, ਬਾਰਡਰ ਬਣਾ ਕੇ ਕੋਈ ਵੀ ਪਹਿਲਾਂ ਇੱਕ ਸਿਲਾਈ ਆਪਾਂ ਇਸ ਤਰ੍ਹਾਂ ਕੱਢਣੀ ਹੈ। ਇਸ ਤਰ੍ਹਾਂ ਸਿੱਧੀ ਸਿੱਧੀ ਸਿਲਾਈ ਕੱਢਾਂਗੇ। ਇਹ ਵਾਲੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਿੱਧੀ ਕੱਢਾਂਗੇ। ਦੋ ਸਿਲਾਈਆਂ ਆਪਾਂ ਇਸ ਤਰ੍ਹਾਂ ਸਿੱਧੀਆਂ ਸਿੱਧੀਆਂ ਕੱਢ ਕੇ ਦੋ ਉਲਟੀ ਸਾਈਡ ਤੋਂ ਉਲਟੀਆਂ ਉਲਟੀਆਂ ਕੱਢਾਂਗੇ। ਇਹ ਆਪਾਂ ਬੇਬੀ ਗਰਲ ਲਈ ਬਣਾ ਰਹੇ ਹਾਂ, 2-3 ਦੀ ਸਾਲ ਦੀ ਗਰਲ ਵਾਸਤੇ ਬਲੈਰੋ ਜੈਕਟ, ਹਾਫ ਬਲੈਰੋ ਜੈਕਟ ਸ਼ਾਰਟ 'ਚ ਬਣਾਵਾਂਗੇ ਤੇ ਤਾਂ ਕਰਕੇ ਤੁਹਾਨੂੰ ਦੱਸਣ 'ਚ ਵੀ ਆਸਾਨੀ ਹੋ ਜਾਂਦੀ ਹੈ ਆਪਾਂ ਨੂੰ, ਵੱਡੀ ਜ਼ਿਆਦਾ ਬਣਾਉਣ 'ਚ ਵੀ ਆਪਾਂ ਨੂੰ ਮੁਸ਼ਕਲ ਹੁੰਦੀ ਆ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਨੂੰ ਇਹ ਸਿਲਾਈ ਆਪਣੀ ਇਸੇ ਤਰ੍ਹਾਂ ਸਿੱਧੀ ਸਿੱਧੀ ਲੱਗੂਗੀ। ਦੋ ਸਿੱਧੀ ਸਾਈਡ, ਦੋ ਉਲਟੀ ਸਾਈਡ, ਆਪਾਂ ਸਿੱਧੀਆਂ ਸਿੱਧੀਆਂ ਸਿਲਾਈਆਂ ਕੱਢਾਂਗੇ। ਫਿਰ ਤੁਹਾਨੂੰ ਡਿਜ਼ਾਈਨ ਵਾਲੀ ਸਿਲਾਈ ਦੱਸਾਂਗੇ। ਡਿਜ਼ਾਈਨ ਸਿਰਫ ਇੱਕ ਸਿਲਾਈ 'ਚ ਹੀ ਪੈਂਦਾ ਗਾ। ਤੇ ਉਸ ਤੋਂ ਬਾਅਦ ਫਿਰ ਆਪਾਂ ਮੋਢਿਆਂ ਦੀ ਕਾਟ ਪਾ ਕੇ ਅੱਗੇ ਬੁਣਾਂਗੇ। ਇਹਨੂੰ ਆਪਾਂ ਸਾਰੇ ਨੂੰ ਇਸ ਤਰ੍ਹਾਂ ਹੀ ਕੱਢਾਂਗੇ। ਇਹ ਸਿੱਧੀ ਸਾਈਡ ਹੋ ਜੂ ਆਪਣੀ। ਇਹ ਗੈਪ ਵਾਸਤੇ ਦਿੱਤੀਆਂ ਨੇ ਆਪਾਂ ਨੇ ਇਹ ਦੋ ਸਿੱਧੀ ਸਾਈਡ, ਦੋ ਉਲਟੀ ਸਾਈਡ, ਚਾਰ ਸਿਲਾਈਆਂ। ਤੁਸੀਂ ਚਾਹੋ ਤਾਂ ਵੀ ਡਿਜ਼ਾਈਨ ਘੱਟ ਪਾਉਣਾ ਤਾਂ ਇਹ ਸਿਲਾਈਆਂ ਵਧਾ ਕੇ ਵੀ ਸਕਦੇ ਹੋ, ਤਿੰਨ ਕਰ ਸਕਦੇ ਹੋ, ਚਾਰ ਕਰ ਸਕਦੇ ਹੋ। ਗੈਪ ਤੁਸੀਂ ਜਿੰਨਾ ਚਾਹੋ ਦੇ ਸਕਦੇ ਹੋ। ਸਿੱਧੀ ਸਾਈਡ ਵਾਲੀ ਹੋ ਗਈ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਨੇ ਕੀ ਕਰਨਾ, ਇਹਨੂੰ ਸਾਰੇ ਨੂੰ ਇਸ ਤਰ੍ਹਾਂ ਉਲਟਾ ਉਲਟਾ ਬਣਾਉਣਾ। ਇਹ ਉਲਟੀ ਸਾਈਡ ਆਪਾਂ ਇਸ ਤਰ੍ਹਾਂ ਹੀ ਉਲਟਾ ਉਲਟਾ ਬਣਾਵਾਂਗੇ। ਇਸ ਤਰ੍ਹਾਂ ਆਪਾਂ ਸਿੱਧੀ ਇੱਕ ਸਿਲਾਈ ਸਿੱਧੀ ਸਾਈਡ ਤੋਂ ਸਿੱਧੀ ਕੱਢਤੀ, ਉਲਟੀ ਸਾਈਡ ਤੋਂ ਉਲਟੀ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ, ਇਹ ਵੀ ਇਸੇ ਤਰ੍ਹਾਂ ਸਿੱਧੀ ਸਾਈਡ ਤੋਂ ਸਿੱਧੀ ਕੱਢਣੀ ਆਪਾਂ ਨੇ। ਇਸ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਬੁਣਿਆ ਸੀ, ਸਿੱਧਾ ਸਿੱਧਾ ਕਰਕੇ ਤੀਜੀ ਸਿਲਾਈ ਵੀ ਆਪਾਂ ਇਸ ਤਰ੍ਹਾਂ ਪਾਵਾਂਗੇ। ਇਹ ਸਾਰੀ ਸਿਲਾਈ ਇਸ ਤਰ੍ਹਾਂ ਕੱਢ ਕੇ ਫਿਰ ਚੌਥੀ ਸਿਲਾਈ ਵੀ ਉਲਟੀ ਉਲਟੀ ਕਰਕੇ ਬੁਣਾਂਗੇ। ਉਸ ਤੋਂ ਬਾਅਦ ਤੁਹਾਨੂੰ ਆਪਾਂ ਡਿਜ਼ਾਈਨ ਵਾਲੀ ਦੱਸਾਂਗੇ। ਇਹ ਆਪਾਂ ਤੁਹਾਨੂੰ ਬੁਣ ਕੇ ਦਿਖਾਉਂਦੇ ਆ। ਇਸ ਤਰ੍ਹਾਂ ਆਪਾਂ ਗੈਪ ਵਾਲੀਆਂ ਚਾਰ ਸਿਲਾਈਆਂ ਕੱਢ ਲਈਆਂ, ਦੋ ਸਿੱਧੀ ਸਾਈਡ ਤੋਂ, ਦੋ ਉਲਟੀ ਸਾਈਡ ਤੋਂ। ਹੁਣ ਜਿਹੜਾ ਆਪਾਂ ਇਹ 'ਚ ਡਿਜ਼ਾਈਨ ਪਾਇਆ ਤੁਹਾਨੂੰ ਉਹ ਦੱਸਦੇ ਹਾਂ। ਪਹਿਲਾਂ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਫਿਰ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ। ਇਸ ਤਰ੍ਹਾਂ ਨੂੰ ਬੈਕ ਸਾਈਡ ਤੋਂ ਧਾਗਾ ਆਪਣੀ ਸਾਈਡ ਆ, ਜਾਲੀ ਪਾ ਕੇ ਦੋ ਦਾ ਇੱਕ ਕਰ ਦਾਂਗੇ। ਫਿਰ ਧਾਗਾ ਆਪਣੀ ਸਾਈਡ, ਦੋ ਨੂੰ ਇਸ ਤਰ੍ਹਾਂ ਬੈਕ ਸਾਈਡ ਤੋਂ ਦੋ ਦਾ ਇੱਕ। ਇਸ ਤਰ੍ਹਾਂ ਜਾਲੀ ਨਾਲ ਧਾਗਾ ਆਪਣਾ ਪੂਰਾ ਹੋ ਜਾਂਦਾ ਜਿਹੜਾ ਆਪਾਂ ਦੋ ਦਾ ਇੱਕ ਕਰਦੇ ਹਾਂ। ਧਾਗਾ ਆਪਣੀ ਸਾਈਡ, ਜਾਲੀ ਪਾ ਕੇ ਇਹਨੂੰ ਬੁਣ ਲਾਂਗੇ, ਦੋ ਦਾ ਇੱਕ। ਧਾਗਾ ਆਪਣੀ ਸਾਈਡ, ਬੈਕ ਸਾਈਡ ਤੋਂ ਇਸ ਤਰ੍ਹਾਂ ਕਰਕੇ ਇਹਨੂੰ ਦੋ ਦਾ ਇੱਕ। ਇਸੇ ਤਰ੍ਹਾਂ ਹੀ ਆਪਾਂ ਸਾਰਾ ਡਿਜ਼ਾਈਨ ਪਾਉਣਾ ਗਾ ਨਾ, ਜਾਲੀ ਪਾ ਕੇ ਬੁਣਨੇ ਨੇ। ਧਾਗਾ ਆਪਣੀ ਸਾਈਡ, ਦੋ ਦਾ ਇੱਕ।
ਇਹ ਆਪਾਂ ਵੀਡੀਓ ਪਾਰਟ 'ਚ ਬਣਾਵਾਂਗੇ, ਤੁਹਾਨੂੰ ਸਾਰੀ ਦਿਖਾਵਾਂਗੇ ਬਲੈਰੋ ਜੈਕਟ ਬਣਾਉਣੀ। ਐਂਡ ਤੱਕ ਸਾਰੀਆਂ ਪਾਰਟ ਜ਼ਰੂਰ ਵੇਖਿਓ। ਇਹ ਆਪਣੇ ਬੈਕ ਸਾਈਡ ਵਾਲਾ, ਫਿਰ ਤੁਹਾਨੂੰ ਅਗਲੀ ਸਾਈਡ ਵਾਲਾ ਆਪਾਂ ਦਿਖਾਵਾਂਗੇ ਵੀ ਕਿਵੇਂ ਬਣੂ, ਫਿਰ ਤੇ ਗਲੇ ਦੀ ਵੀ ਦੱਸਾਂਗੇ ਵੀ ਗਲਾ ਆਪਾਂ ਇਹਦਾ ਕਿਸ ਤਰ੍ਹਾਂ ਬਣਾਵਾਂਗੇ। ਇਸ ਤਰ੍ਹਾਂ ਇਹਨੂੰ ਫਿਰ 2 ਦਾ 1 ਧਾਗਾ ਆਪਣੀ ਸਾਈਡ ਕਰਕੇ ਬਸ ਜਾਲੀ ਪਾ ਕੇ 2 ਦਾ 1 ਕਰੀ ਜਾਣਾ। ਧਾਗਾ ਆਪਣੀ ਸਾਈਡ, 2 ਤੇ ਜਾਲੀ ਪਾਉਣੀ ਆ, 2 ਦਾ 1। ਇਸ ਤਰ੍ਹਾਂ ਹੀ ਆਪਾਂ ਇਹ ਸਾਰੀ ਸਿਲਾਈ ਕੰਪਲੀਟ ਕਰਦੇ ਹਾਂ। ਇਹ ਆਪਾਂ ਸਿੱਧੀ ਸਾਈਡ ਤੋਂ ਡਿਜ਼ਾਈਨ ਪਾਤਾ। ਹੁਣ ਆਪਾਂ ਬੈਕ ਸਾਈਡ ਆਪਾਂ ਨੇ ਕੀ ਕਰਨਾ, ਇਹਨੂੰ ਪਹਿਲੇ ਧਾਗੇ ਨੂੰ ਬਿਨਾਂ ਬੁਣੇ ਉਤਾਰਾਂਗੇ। ਇਹ ਜਿਹੜਾ ਆਪਾਂ 2 ਦਾ 1 ਕੀਤਾ ਸੀ ਉਹਨੂੰ ਉਲਟਾ ਬੁਣਨਾ, ਜਿਹੜਾ ਇਹ ਜਾਲੀ ਵਾਲਾ ਇਹਨੂੰ ਵੀ ਉਲਟਾ ਬੁਣਨਾ। ਇਸ ਤਰ੍ਹਾਂ ਹੀ ਸਾਰੀ ਸਿਲਾਈ ਉਲਟਾ ਉਲਟਾ ਕਰਕੇ ਜਾਲੀ ਵਾਲਾ ਧਾਗਾ ਆਪਾਂ ਜ਼ਰੂਰ ਬੁਣਨਾ। ਇਹਦੇ ਨਾਲ ਨਾ ਤਾਂ ਆਪਣੇ ਧਾਗੇ ਨਹੀਂ ਘਟਣੇ, ਨਾ ਇਹਨਾਂ ਆਪਣੀ ਜਿਹੜੀ ਇਹ 'ਚ ਗਲੀ ਬਣਦੀ ਆਉਂਦੀ ਆ ਉਹ ਬਣੂਗੀ। ਇਸ ਤਰ੍ਹਾਂ ਇਹ ਵੀ ਉਲਟੀ ਉਲਟੀ ਸਿਲਾਈ ਬੁਣਨੀ ਆ, ਬਸ ਧਿਆਨ ਰੱਖਣਾ ਵੀ ਜਾਲੀ ਵਾਲਾ ਧਾਗਾ ਇਹ 'ਚ ਜ਼ਰੂਰ ਬੁਣਨਾ। ਜੇਕਰ ਸਾਡੇ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਹੀ ਆਪਾਂ ਸਾਰਾ ਸਿਲਾਈ ਇਸ ਤਰ੍ਹਾਂ ਹੀ ਉਲਟਾ ਉਲਟਾ ਕਰਕੇ ਬੁਣਦੇ ਜਾਵਾਂਗੇ। ਜਾਲੀ ਵਾਲਾ ਧਾਗਾ ਡਿੱਗਣ ਨਹੀਂ ਦੇਣਾ ਉਹਨੂੰ, ਆਪਾਂ ਇਸ ਤਰ੍ਹਾਂ ਹੀ ਬੁਣਨਾ। ਇਹ ਆਪਣੀ ਬੈਕ ਸਾਈਡ ਤੋਂ ਸੇਮੀ ਸਿਲਾਈ ਹੋ ਗਈ। 4 ਸਿਲਾਈਆਂ ਆਪਾਂ ਗੈਪ ਵਾਸਤੇ ਦੱਸੀਆਂ ਸੀਗੀਆਂ, 2 ਇਹ ਡਿਜ਼ਾਈਨ ਵਾਲੀਆਂ ਹੋ ਗਏ। ਇਸ ਤੋਂ ਬਾਅਦ ਆਪਾਂ ਮੋਢੇ ਦੀ ਕਾਟ ਪਾਉਣੇ ਆ। ਇਹ ਆਪਾਂ ਛੋਟੇ ਬੱਚੇ ਵਾਸਤੇ ਬਣਾ ਰਹੇ ਹਾਂ, ਤਾਂ ਉਹਦੇ ਹਿਸਾਬ ਨਾਲ ਕਾਟ ਪਾ ਕੇ ਅੱਗੇ ਆਪਾਂ ਜਿੰਨੀ ਲੰਬਾਈ ਤੁਸੀਂ ਰੱਖਣੀ ਉਹਦੀ ਰੱਖ ਸਕਦੇ ਹੋ। ਇਹ ਸ਼ੋਰਟ 'ਚ ਹੀ ਰੱਖੀ ਹੈ, ਤਾਂ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਸ਼ੋਰਟ ਹੀ ਰੱਖਾਂਗੇ। ਬਲੈਰੋ ਹੈ ਨਾ ਜੈਕਟ ਇਹ, ਤਾਂ ਕਰਕੇ ਇਹਨੂੰ ਆਪਾਂ ਸ਼ੋਰਟ 'ਚ ਹੀ ਬਣਾ ਕੇ ਦਿਖਾਵਾਂਗੇ ਤੁਹਾਨੂੰ। ਇਸ ਤਰ੍ਹਾਂ ਹੀ ਆਪਾਂ ਨੇ ਸਾਰਿਆਂ ਨੂੰ ਸੇਮੀ ਸਿਲਾਈ ਇਹ ਆਪਣੀ ਡਿਜ਼ਾਈਨ ਦੀ ਪੂਰੀ ਹੋ ਗਈ। ਇਹੀ ਸਿਲਾਈਆਂ ਦੇ ਵਿੱਚ ਰਿਪੀਟ ਹੁੰਦੀਆਂ ਜਾਂਦੀਆਂ ਨੇ। ਡਿਜ਼ਾਈਨ ਤੁਸੀਂ ਕੋਈ ਵੀ ਪਾ ਸਕਦੇ ਹੋ, ਵੈਸੇ ਇਹ ਸੌਖਾ ਡਿਜ਼ਾਈਨ ਆ ਅਤੇ ਬਹੁਤ ਜਲਦੀ ਜਲਦੀ ਬਣ ਕੇ ਤੁਹਾਡੀ ਇਹ ਜੈਕਟ ਤਿਆਰ ਹੋ ਜੂਗੀ। ਬੱਚੇ ਵਾਸਤੇ ਬਣਾਉਣਾ ਚਾਹੁੰਦੇ ਤਾਂ 2 ਦਿਨਾਂ 'ਚ ਹੀ ਇਹ ਤਿਆਰ ਹੋ ਜੂ ਸਾਰੀ। ਇਸ ਤਰ੍ਹਾਂ ਇਹਨੂੰ ਆਪਾਂ ਨੂੰ ਸਾਰਿਆਂ ਨੂੰ ਕੰਪਲੀਟ ਕਰਾਂਗੇ। ਹੁਣ ਆਪਾਂ ਨੇ ਕੀ ਕਰਨਾ, ਇੱਥੋਂ ਤੋਂ ਹੀ ਕਰਨਾ, ਡਿਜ਼ਾਈਨ ਤਾਂ ਰਿਪੀਟ ਕਰਨਾ। ਆਪਾਂ ਸਿੱਧੀ ਸਿਲਾਈ ਕੱਢੀ ਸੀ, ਇਹ ਆਪਾਂ ਨੇ ਛੋਟੇ ਬੱਚੇ ਵਾਸਤੇ ਪਾਈ ਆ, ਤਾਂ ਕਰਕੇ ਆਪਾਂ ਇਹਦੀ ਇੱਕ ਵਾਰ ਘਟਾਤਾ, ਇਹਨੂੰ 2 ਦਾ 1 ਕਰਤਾ, ਇੱਕ ਵਾਰ ਫੇਰ ਘਟਾਤਾ। ਕਾਟ ਇਹ 'ਚ ਜ਼ਿਆਦਾ ਨਹੀਂ ਪਾਉਂਦੇ। ਮੋਢੇ 'ਤੇ ਇਸ ਨੂੰ ਬਾਅਦ ਵਿੱਚ ਇੱਕ ਵਾਰ ਹੋਰ ਘਟਾ ਦਾਂਗੇ। ਮੋਢੇ 'ਤੇ ਇਹਨੂੰ ਬਾਅਦ ਵਿੱਚ ਆਪਾਂ ਕਰੋਸ਼ੀਏ ਨਾਲ ਕਰਾਂਗੇ। ਇਸ ਤਰ੍ਹਾਂ ਹੀ ਆਪਣੇ 3 ਧਾਗਿਆਂ ਦੀ ਕੱਟ ਪੈ ਗਈ। ਹੁਣ ਆਪਾਂ ਇਹਨੂੰ ਸਾਰੇ ਨੂੰ ਸਿੱਧਾ ਸਿੱਧਾ ਹੀ ਬਣਾ ਲਾਂਗੇ।
ਇਹਨੂੰ ਆਪਾਂ ਸਾਰੇ ਨੂੰ ਸਿੱਧੀ ਸਿੱਧੀ ਬੁਣਾਂਗੇ ਤੇ ਉਹ ਦੂਜੀ ਸਾਈਡ ਵੀ ਇਸ ਤਰ੍ਹਾਂ ਤਿੰਨ ਧਾਗੇ ਹੀ ਘਟਾਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਜਿੰਨਾ ਮੋਢਾ ਕਰਨਾ ਹੋਊ ਉੱਥੇ ਤੱਕ ਆਪਾਂ ਇਹਨੂੰ ਇਸ ਤਰ੍ਹਾਂ ਹੀ ਬੁਣ ਲਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਸਿੱਧੀ ਕੱਢਾਂਗੇ। ਇਸ ਤਰ੍ਹਾਂ ਹੀ ਆਪਾਂ ਤਿੰਨ ਧਾਗੇ ਘਟਾਤੇ। ਇਸ ਤਰ੍ਹਾਂ ਹੀ ਉਦੋਂ ਬਾਅਦ ਇੱਕ ਧਾਗਾ ਫੇਰ ਘਟਾ ਦਾਂਗੇ, ਬਸ ਚਾਰ ਕੁ ਧਾਗਿਆਂ ਦੀ ਕਾਟ ਪਾਵਾਂਗੇ। ਉਸ ਤੋਂ ਬਾਅਦ ਆਪਾਂ ਨੇ ਫਿਰ ਤੁਹਾਨੂੰ ਜਿੰਨਾ ਇਹ ਆਪਾਂ ਬਣਾਉਣਾ ਹੋਇਆ ਓਨਾ ਬਣਾ ਕੇ ਅੱਗੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਬਣੂਗਾ। ਅਗਲਾ ਪਾਰਟ ਜ਼ਰੂਰ ਵੇਖਿਓ। ਸਾਡੇ ਨਾਲ ਜੁੜੇ ਰਹਿਣ ਲਈ, ਸਾਡੀ ਵੀਡੀਓ ਵੇਖਣ ਲਈ ਬਹੁਤ ਬਹੁਤ thank you ਜੀ।